ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਬਣਾਇਆ ਵੀਡੀਓ ਬਣਾਉਣ ਦੇ ਲਈ ਪਹੁੰਚਿਆ ਹੋਇਆ, ਜਿਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਉਣ ਲੱਗਾ। ਤਿਆਰ ਮੱਝ ਦੀ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਆਓ ਮਿਲਦੇ ਆ ਬਾਈ ਦੇ ਨਾਲ, ਕਰਦੇ ਆ ਗੱਲਬਾਤ। ਬਾਈ ਉਧਰ ਹੋ ਜਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰੇ ਵਧੀਆ ਜੀ।
ਠੀਕ ਆ। ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਚਮਕੌਰ ਸਿੰਘ, ਪਿੰਡ ਭੋਲੂਆ।
ਜੀ ਜੀ ਚਮਕੌਰ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਵਾ ਬਾਈ?
ਦੂਜੇ ਸੂਏ ਆ ਜੀ।
ਦੂਜੇ ਸੂਏ ਆ। ਕਿੰਨੇ ਦਿਨ ਲੈਂਦੀ ਆ ਬਾਈ ਹਜੇ?
ਇਹ 10-12 ਦਿਨ ਲਾਊ।
10-12 ਦਾ। ਕਿੰਨਾ ਕੁ ਦੁੱਧ ਚੋਇਆ ਹੋਇਆ ਬਾਈ ਇਹਦੇ ਤੋਂ ਆਪਾਂ?
ਇਹਦੇ 6 ਲੀਟਰ 12 ਲੀਟਰ ਚੋਇਆ ਹੈ।
6 ਲੀਟਰ ਡੰਗ ਦਾ ਜਾਣੀ ਕਿ।
ਇਹਦੀ ਮਾਂ ਦਾ 16 ਕਿਲੋ ਦਾ ਰਿਕਾਰਡ ਆ।
ਠੀਕ ਆ ਬਾਈ। ਤੇ ਇਹਦੀ ਮੰਨ ਲਾ ਵੀਰੇ ਚਵਾਈ ਚਵਾਈ ਕਿਵੇਂ ਆ, ਪੋਲੀ ਸੀ?
ਚਵਾਈ ਬਹੁਤ ਸਾਫ ਆ।
ਓਕੇ, ਇੱਕ ਨੰਬਰ ਜਾਵਾਂ। ਠੀਕ ਆ ਬਾਈ ਚਮਕੌਰ, ਰੇਟ ਕੀ ਕਰਾਂਗੇ ਆਪਾਂ ਇਹਦਾ?
ਇੱਕ ਤੀਹ।
ਇੱਕ ਤੀਹ ਮਾਣ ਤਾਣ ਇਹਦੇ ਵਿੱਚੋਂ ਬਾਈ?
ਮਾਣ ਤਾਣ ਹੋਣਾ।
ਠੀਕ ਆ। ਕੱਢੀ ਬਾਹਰੋਂ ਤੋਰੀ ਵੀਰੇ ਮੈਂ।
ਹਾਂ, ਥੋੜਾ ਅੱਖ ਦੇ ਵਿੱਚ ਨਾ ਚਿੱਟਾ, ਜਿਹੜੀ ਆਪਾਂ ਤੈਨੂੰ ਜਾਇਜ਼ ਗੱਲ ਹੁਣ ਦੱਸ ਦੇਣੀ ਆ।
ਹਾਂ, ਕਿਹੜੀ ਜੇ ਅੱਖ ਚ ਵਿੱਚ ਆ?
ਉਹਨੇ ਇੱਕ ਚਿੱਟਾ ਬਾਲਾ, ਇੱਕ ਚ ਘੱਟ ਹੋਵੇ।
ਠੀਕ ਆ ਬਾਈ, ਕਮੰਡਲੀ ਜਿਹਨੂੰ ਕਹਿ ਦਿੰਦੇ ਉਹ ਆ ਹਨਾ।
ਇਹ ਆਪਾਂ ਤੈਨੂੰ ਗੱਲ ਜਿਹੜੀ ਪੈ ਗਿਆ ਹੈ। ਹਾਂ,
ਕੱਢੀ ਬਾਹਰ ਨੂੰ ਤੋਰੀ ਬਾਈ।
ਮੰਡਲੀ ਨਹੀਂ, ਦੂਜੀ ਤਾਰ ਆ ਥੋੜੀ
ਤੋ ਹਾਂ,
ਥੋੜੀ ਤਾਰ ਆ।
ਜਿਹੀ ਤਾਰ ਹੈਗੀ।
ਤਾਰ ਹੈਗੀ ਦੂਜੀ ਅੱਖ 'ਚ। ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ। ਇੱਕ ਅੱਖ ਦੇ ਵਿੱਚ ਮਿੱਤਰੋ ਜਿਹੜਾ ਮੰਨ ਲਾ ਕਮੰਡਲੀ ਆਉਂਦੀ ਹੁੰਦੀ ਜਿਹਨੂੰ ਉਹ ਨਹੀਂ ਕਹਿ ਸਕਦੇ ਇਹਨੂੰ ਆਪਾਂ ਵੀ ਇੱਕ ਅੱਖ ਦੇ ਵਿੱਚ ਤਾਰ ਚਿੱਟੀ ਬੇਮਲੂਮੀ ਜਿਹੀ ਆਉਂਦੀ ਆਵੇ, ਤੁਹਾਨੂੰ ਵਿਖਾਤੀਆਂ ਕੈਮਰੇ ਦੇ ਉੱਤੇ। ਸਿੰਗ ਗੋਲਾ ਝੋਟੀ ਦਾ।
ਉਹ ਲੈ ਜਾ ਖੇਲ ਤੇ
1,30,000 ਰੁਪਈਆ ਬਾਈ ਰੇਟ ਕੀਤਾ ਵਾ ਮਾਲਕ ਨੇ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਖੁੱਲੀ ਡੁੱਲੀ ਵੱਡੀ ਵੁੱਡੀ ਝੋਟੀ ਚੰਗੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਉਂਝ ਵੀ ਕਰਮਾ ਲੈ ਮਿੱਤਰੋ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਦਿਨ ਹਜੇ 10 ਤੋਂ 11 ਪਏ ਆ ਬਾਈਆਂ ਦਾ ਸੂਣ ਦੇ ਵਿੱਚ। 1,30,000 ਰੁਪਈਆ ਰੇਟ ਆ। 6 ਕਿਲੋ ਡੰਗ ਦਾ ਬਾਈ ਨੇ ਦੁੱਧ ਇਹਦੇ ਥੱਲੋਂ ਚੋਇਆ ਹੋਇਆ। ਬੰਨਦੇ ਬਾਈ, ਬਸ ਬੰਨਦੇ। ਸਾਰੀ ਚੰਗੀ ਆ, ਕੱਦ ਕੁੱਦ ਚੰਗਾ ਵਾ ਝੋਟੀ ਦਾ, ਟਿਕਾਣਾ ਚੰਗਾ ਵਾ, ਲੇਵਾ ਭਾਂਡਾ ਬਹੁਤ ਸੋਹਣਾ ਤਿਆਰ ਕਰਦੀ ਆ, ਕਿਉਂਕਿ ਹਜੇ ਦਿਨ ਪਏ ਆ ਬਾਈ। ਦਿਨਾਂ ਦੇ ਮੁਤਾਬਕ ਇਹਨੇ ਜਿਵੇਂ ਜਿਵੇਂ ਦਿਨਾਂ ਤੇ ਆ ਗਈ, ਗਿਣਤੀ ਤੇ ਆ ਗਈ, ਇਹਨੇ ਜ਼ਬਰਦਸਤ ਤਿਆਰ ਹੋ ਜਾਣਾ, ਕਿਉਂਕਿ ਇਹਦਾ ਲੇਵਾ ਭਾਂਡਾ ਗਵਾਹੀ ਭਰਦਾ ਇਸ ਚੀਜ਼ ਦੀ ਮਿੱਤਰੋ। ਤੇ ਬਾਕੀ ਮੂੰਹ ਮੱਥਾ ਸਿੰਗ ਗੋਲਾ ਜਮਾਂ। ਲੈ ਵੀ ਬਾਈ ਚਮਕੌਰ, ਨੰਬਰ ਤਾਂ ਹੀ ਕਰਾਂ ਦੇ ਆਪਦਾ।
78 3 78 ਜੀ,
78378 27532, 78378 27532, 78378 27532 ਬਾਈ ਦਾ ਫੋਨ ਨੰਬਰ ਆ।
27532 ਜੀ। ਹਾਂਜੀ ਹਾਂਜੀ।
ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਜਿਹੜੇ ਭਰਾ ਨੂੰ ਝੋਟੀ ਪਸੰਦ ਆ ਤੁਸੀਂ ਸੰਪਰਕ ਕਰ ਸਕਦੇ ਆ। ਦਿਨ 10 ਤੋਂ 11 ਬਾਕੀ ਆ। ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।